ਐਫ ਆਈ ਆਰ ਹੈ ਜਿਹੜੀ ਜਿਹੜੀ ਬੇਅਦਬੀ ਦੀ ਇਹ ਜਿਵੇਂ ਪੰਜਾਬੀ ਚ ਕਹਿੰਦੇ ਬਿਲਕੁਲ ਕਿਲੈਂ ਚੰਗੀ ਤਰ੍ਹਾਂ ਠੋਕ ਕੇ 25 ਸਾਲ ਰਾਜ ਕਰਾਂਗੇ ਕਹਿੰਦੇ ਨੇ ਕੋਲੇ 25 ਬੰਦੇ ਨਹੀਂ ਹੈਗੇ ਹੁਣ ਐਫ ਆਈ ਆਰ ਹੈ ਜਿਹੜੀ ਜਿਹੜੀ ਬੇਅਦਬੀ ਦੀ ਬਿਲਕੁਲ ਗਵਰਨਮੈਂਟ ਨੇ ਬਹੁਤ ਸਾਰੇ ਨਵੇਂ ਕਲੂ ਮਿਲੇ ਐਡ ਕਰਕੇ ਬਿਲਕੁਲ ਪੱਕੇ ਜਿਵੇਂ ਪੰਜਾਬੀ ਚ ਕਹਿੰਦੇ ਬਿਲਕੁਲ ਕਿਲ ਲੈਨ ਚੰਗੀ ਤਰ੍ਹਾਂ ਠੋਕ ਕੇ ਸਾਡੇ ਵੱਲੋਂ ਉਹ ਜਿਹੜੀ ਏਜੀ ਸਾਹਿਬ ਬੈਠੇ ਨੇ ਸਾਡੇ ਵੱਲੋਂ ਉਹ ਜਿਹੜੀ ਐਫਆਈਆਰ ਹੈ ਉਹ ਬਿਲਕੁਲ ਰੈਡੀ ਹੈ ਅਸੀਂ ਕਾਨੂੰਨੀ ਮਹਾਰਾ ਨਾਲ ਸਲਾਹ ਕਰਕੇ ਆਉਣ ਵਾਲੇ ਚੰਨ ਦਿਨਾਂ ਦੇ ਵਿੱਚ ਅਸੀਂ ਉਹ ਬਹੁਤ ਵਧੀਆ ਤਰੀਕੇ ਨਾਲ ਤਤਪੜਤ ਚ ਕਰ ਦਈਏ ਤਾਂ ਉਹ ਰਿਕੁਐਸ ਹੋ ਜੂਗੀ ਉੱਥੋਂ ਕੋਈ ਫਾਇਦਾ ਨਹੀਂ ਫਿਰੋਗਾ ਅਸੀਂ ਉਹਦੇ ਚ ਜੋ ਸਾਨੂੰ ਨਮਾ ਮਿਲਿਆ ਉਹ ਵੀ ਪਾ ਕੇ ਆਉਣ ਵਾਲੇ ਚੰਨ ਦਿਨਾਂ ਦੇ ਵਿੱਚ ਅਸੀਂ ਉਹ ਉਥੇ ਪੇਸ਼ ਕਰਦਾਂਗੇ ਸਾਡੀ ਗਰੰਟੀ ਵੀ ਸੀ ਸਾਡਾ ਵਾਦਾ ਵੀ ਸੀ ਔਰ ਸਾਡਾ ਫਰਜ਼ ਵੀ ਬਣਦਾ ਹੈ ਕਿ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਦਾ ਜੇ ਕੋਈ ਦੋਸ਼ੀ ਹੈ ਤਾਂ ਉਹਦੇ ਬਾਰੇ ਜਿਹੜੀ ਜਿਹੜੀ ਐਫ ਆਈ ਆਰ ਪਹਿਲਾਂ ਕੋਰਟ ਕੋਲ ਵਾਲੀ ਕੀਤੀ ਹੈ ਠੀਕ ਹੈ ਜੀ ਬਾਈਬਲ ਕਲਾਂ ਵਾਲੇ ਵੀ ਸਿੱਟ ਜਿਹੜੀ ਹੈ ਉਹਦੀ ਉਹਦੀ ਉਹਦੀਆਂ ਮੀਟਿੰਗਾਂ ਕੰਟੀਨਿਊ ਕੀਤੀਆਂ ਨੇ ਨਮੀਆਂ ਕੀਤੀਆਂ ਨੇ ਸੋ ਕੁਝ ਨਵੇਂ ਕਲੂ ਵੀ ਮਿਲਨੇ ਕੁਝ ਨਵੇਂ ਡਿਵੈਲਪਮੈਂਟ ਹੋਈਆਂ ਨੇ ਤੁਸੀਂ ਦੇਖਿਆ ਹੋਣਾ ਮੈਂ ਆਪ ਦਿਲੋਂ ਚਾਹਨਾ ਸੱਚੇ ਦਿਲੋਂ ਚਾਹਨਾ ਕਿ ਸਾਨੂੰ ਸਾਡੇ ਬਾਪ ਕਹਿੰਦੇ ਸਾਡਾ ਪਿਤਾ ਸਾਨੂੰ ਸਾਡੇ ਪਿਤਾ ਜੀ ਦੀ ਜਿਹੜੀ ਸਾਡੇ ਬਾਪੂ ਜੀ ਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੋਈ ਹੈ ਉਹ ਜੇ ਸਾਡੇ ਪੰਜਾਬ 'ਚ ਨਹੀਂ ਇਨਸਾਫ ਮਿਲੂਗਾ ਬਾਹਰੋਂ ਕੀ ਉਮੀਦ ਕਰਾਂਗੇ ਫਿਰ ਸੋ ਉਹ ਜਰੂਰ ਜਿੱਥੋਂ ਤੱਕ ਹੋ ਸਕਦਾ ਹੋਇਆ ਅਸੀਂ ਚਾਹੇ ਵਕੀਲ ਜਿੰਨੇ ਮਰਜ਼ੀ ਮਹਿੰਗੇ ਕਰਨੇ ਪੈਣ ਜਿੱਥੋਂ ਮਰਜ਼ੀ ਲਿਓਣੇ ਪੈਣਾ ਅਸੀਂ ਕੇਸ ਲੜਾਂਗੇ ਅਸੀਂ ਪਹਿਲਾਂ ਮੰਗੂ ਢਿੱਲ ਨਹੀਂ ਛੱਡਾਂਗੇ ਪਹਿਲਾਂ ਉਹਨਾਂ ਨੇ ਬਹੁਤ ਢਿੱਲਾਂ ਛੱਡੀਆਂ ਹੋਈਆਂ ਨੇ ਦੁੱਖ ਨਾਲ ਕਹਿਣਾ ਪੈ ਰਿਹਾ ਤੁਹਾਨੂੰ ਵੀ ਇਸ ਗੱਲ ਦਾ ਪਤਾ ਹੈ ਤੁਸੀਂ ਸਾਰੇ ਜਾਣਦੇ ਹੋ ਪਰ ਉਸੇ ਚੀਜ਼ ਨੇ ਫਿਰ ਤੁਸੀਂ ਦੇਖ ਲਓ ਹਾਲਾਤ ਕੀ ਬਣਾਤੇ ਉਹਨਾਂ ਦੇ ਦੇਖੋ ਇਹ ਮਤਲਬ ਦਰਦ ਦਰ ਪਰ ਘੜ ਕੇ ਫਿਰਦੇ ਨੇ 25 ਸਾਲ ਰਾਜ ਕਰਾਂਗੇ ਕਹਿੰਨਾ ਨੇ ਕੋਲੇ 25 ਬੰਦੇ ਨਹੀਂ ਹੈਗੇ ਹੁਣ ਪੰਜ ਮੈਂਬਰੀ ਕਮੇਟੀ ਬਣਾਤੀ ਕਹਿੰਦੇ ਸੁਖਵੀਰ ਬਾਦਲ ਨੇ ਪਤਾ ਨਹੀਂ ਕਿ ਕਿਹੜੇ ਮੁੱਦੇ ਵਾਸਤੇ ਮੈਂ ਕਿਹਾ ਜੇ 11 ਮੈਂਬਰੀ ਬਣਾਉਣ ਦਾ ਜ਼ੋਰ ਪੈ ਗਿਆ ਫੇ ਪਛੇ ਬੰਦੇ ਲਿਓ ਕਿਥੋਂ ਆਏ ਠੀਕ ਹੈ ਨਾ ਸੋ ਇੰਨੇ ਤਾਂ ਹੈ ਹੀ ਨਹੀਂ ਹੁਣ ਹੁਣ ਤਾਂ ਪੰਜ ਮੈਂਬਰੀ ਤੇ ਚੱਲੂ ਤੇ 2.5 ਮੈਂਬਰ ਤੇ ਵੀ ਆ ਜਾਊਗਾ ਆ ਸਕਦਾ ਕੰਮ ਸੋ ਇਸ ਕਰਕੇ ਇਹ ਪਬਲਿਕ ਹੈ ਜੀ ਪਬਲਿਕ ਹੈ ਸਭ ਜਾਣਦੀ ਹੈ